ਦਿੱਲੀ ਦੇ ਇੱਕ ਚਿੜੀਆ ਘਰ ਵਿੱਚ ਚਿੱਟੇ ਬਾਘ ਨੇ ਇੱਕ ਲੜਕੇ ਦੀ ਜਾਨ ਲੈ ਲਈ ਹੈ। ਤਕਰੀਬਨ ਇੱਕ ਵਜੇ ਦੀ ਇਹ ਘਟਨਾ ਦੱਸੀ ਜਾ ਰਹੀ ਹੈ ਤੇ ਮ੍ਰਿਤਕ ਲੜਕੇ ਦਾ ਨਾਮ ਮਕਸੂਦ ਹੈ। ਚਿੜੀਆ ਘਰ ਦੇਖਣ ਲਈ ਗਿਆ ਸੀ, ਪਰ ਚਿੜੀਆ ਘਰ ਦੇਖਣ ਦੀ ਮੁੱਲ ਦਾ ਮੁੱਲ ਆਪਣੀ ਜਾਨ ਗਵਾ ਕੇ ਚੁਕਾਉਣਾ ਪਿਆ। ਇਹ ਤਸਵੀਰਾਂ ਨੇ, ਇਹਨਾਂ ਤਸਵੀਰਾਂ ਦੇ ਵਿੱਚ ਦਿਖਾਈ ਦੇ ਰਿਹਾ ਕਿ ਬਾਘ ਲੜਕੇ ਦੇ ਸਾਹਮਣੇ ਖੜਾ ਹੈ ਤੇ ਲੜਕਾ ਉਸਦੇ ਅੱਗੇ ਦਸ ਮਿੰਟ ਤੱਕ ਹੱਥ ਜੋੜ ਕੇ ਬੈਠਾ ਰਿਹਾ, ਪਰ ਉਸ ਤੋਂ ਬਾਅਦ ਇਹ ਤਸਵੀਰਾਂ, ਬਾਘ ਲੜਕੇ ਨੂੰ ਘਸੀਟਦਾ ਹੋਇਆ ਅੰਦਰ ਲੈ ਗਿਆ। ਪੰਦਰਾਂ ਮਿੰਟ ਤੱਕ ਲੜਕੇ ਨੂੰ ਘਸੀਟਦਾ ਰਿਹਾ ਬਾਘ। ਮਕਸੂਦ ਲੜਕੇ ਦਾ ਨਾਮ ਹੈ, ਦਿੱਲੀ ਦਾ ਵਸਨੀਕ ਹੈ। ਦਿੱਲੀ ਦੇ ਇੱਕ ਚਿੜੀਆ ਘਰ ਵਿੱਚ ਦਰਦਨਾਕ ਹਾਦਸਾ ਵਾਪਰਿਆ ਹੈ। ਬਾਘ ਨੇ ਮੁੰਡੇ ਦੀ ਜਾਨ ਲੈ ਲਈ, ਪਰ ਸਵਾਲ ਇਹ ਖੜਾ ਹੁੰਦਾ ਹੈ ਕਿ ਚਿੜੀਆ ਘਰ ਦੇ ਵਿੱਚ ਜਦੋਂ ਦਸ ਮਿੰਟ ਤੱਕ ਬਾਘ ਲੜਕੇ ਦੇ ਸਾਹਮਣੇ ਖੜਾ ਰਿਹਾ ਤਾਂ ਚਿੜੀਆ ਘਰ ਦੇ ਪ੍ਰਸ਼ਾਸਨ ਨੇ ਲੜਕੇ ਨੂੰ ਬਚਾਉਣ ਦੇ ਲਈ ਕੋਈ ਕੋਸ਼ਿਸ਼ ਕਿਉਂ ਨਹੀਂ ਕੀਤੀ? ਅੱਖੀਂ ਦੇਖਣ ਵਾਲਿਆਂ ਦਾ ਕਹਿਣਾ ਹੈ ਕਿ ਦਸ ਮਿੰਟ ਤੱਕ ਲੜਕਾ ਬਾਘ ਦੇ ਸਾਹਮਣੇ ਬੈਠਾ ਰਿਹਾ, ਦਸ ਮਿੰਟ ਤੱਕ ਬਾਘ ਨੇ ਉਸ ਨੂੰ ਕੁਝ ਵੀ ਨਹੀਂ ਕਿਹਾ ਤੇ ਨਾ ਹੀ ਕੋਈ ਕੋਸ਼ਿਸ਼ ਕੀਤੀ ਗਈ ਚਿੜੀਆ ਘਰ ਦੇ ਪ੍ਰਸ਼ਾਸਨ ਵੱਲੋਂ, ਚਿੜੀਆ ਘਰ ਦੇ ਅਧਿਕਾਰੀਆਂ ਵੱਲੋਂ ਇਸ ਲੜਕੇ ਨੂੰ ਬਚਾਉਣ ਦੀ। ਇਸ ਤੋਂ ਬਾਅਦ ਬਾਘ ਪੰਦਰਾਂ ਮਿੰਟ ਤੱਕ ਇਸ ਲੜਕੇ ਨੂੰ ਘਸੀਟਦਾ ਰਿਹਾ ਤੇ ਉਸ ਦੀ ਜਾਨ ਚਲੀ ਗਈ। ਦਿੱਲੀ ਦੀਆਂ ਇਹ ਤਸਵੀਰਾਂ ਨੇ, ਦਿੱਲੀ ਦੇ ਚਿੜੀਆ ਘਰ ਵਿੱਚ ਦਰਦਨਾਕ ਹਾਦਸਾ ਵਾਪਰਿਆ ਹੈ। ਇਹਨਾਂ ਤਸਵੀਰਾਂ ਵਿੱਚ ਦੇਖਿਆ ਜਾ ਸਕਦਾ ਹੈ ਕਿਸ ਤਰ੍ਹਾਂ ਬਾਘ ਲੜਕੇ ਨੂੰ ਪੰਦਰਾਂ ਮਿੰਟ ਤੱਕ ਘਸੀਟਦਾ ਰਿਹਾ ਜਦੋਂ ਤੱਕ ਉਸ ਦੀ ਜਾਨ ਨਾ ਚਲੀ ਗਈ। ਤਸਵੀਰਾਂ ਵਿਚਲਿਤ ਕਰ ਦੇਣ ਵਾਲੀਆਂ ਨੇ, ਪਰ ਨਾਲ ਹੀ ਸਵਾਲ ਵੀ ਖੜੇ ਹੁੰਦੇ ਨੇ ਚਿੜੀਆ ਘਰ ਪ੍ਰਸ਼ਾਸਨ ਤੇ ਕਿ ਆਖਰ ਲੜਕੇ ਨੂੰ ਬਚਾਉਣ ਦੀ ਕੋਸ਼ਿਸ਼ ਕਿਉਂ ਨਹੀਂ ਕੀਤੀ ਗਈ ਅਤੇ ਨਾਲ ਹੀ ਜਦੋਂ ਸੈਲਾਨੀ ਆਉਂਦੇ ਨੇ ਚਿੜੀਆ ਘਰ ਵੇਖਣ ਦੇ ਲਈ ਤਾਂ ਉਹਨਾਂ ਦੇ ਨਾਲ ਕੋਈ ਸੁਰੱਖਿਆ ਕਰਮੀ ਕਿਉਂ ਨਹੀਂ ਭੇਜਿਆ ਜਾਂਦਾ ਜਾਂ ਫਿਰ ਵੱਖ-ਵੱਖ ਥਾਵਾਂ ਤੇ ਸੁਰੱਖਿਆ ਕਰਮੀਆਂ ਨੂੰ ਤਾਇਨਾਤ ਕਿਉਂ ਨਹੀਂ ਕੀਤਾ ਜਾਂਦਾ ਕਿ ਅਜਿਹੀਆਂ ਘਟਨਾਵਾਂ ਨਾ ਵਾਪਰਨ। ਦਿੱਲੀ ਦੇ ਚਿੜੀਆ ਘਰ ਦੀ ਇਹ ਘਟਨਾ ਹੈ। ਚਿੱਟੇ ਬਾਘ ਨੇ ਲੜਕੇ ਨੂੰ ਜਾਨੋਂ ਮਾਰ ਦਿੱਤਾ। ਦਸ ਮਿੰਟ ਤੱਕ ਲੜਕਾ ਬਾਘ ਦੇ ਸਾਹਮਣੇ ਬੈਠਾ ਰਿਹਾ। ਚਿੜੀਆ ਘਰ ਦੇ ਕਿਸੇ ਵੀ ਅਧਿਕਾਰੀ ਨੇ ਕੋਸ਼ਿਸ਼ ਨਹੀਂ ਕੀਤੀ ਕਿ ਇਸ ਲੜਕੇ ਨੂੰ ਬਚਾਇਆ ਜਾਵੇ।